ਦਿਨ ਦਿਹਾੜੇ ਦੀਪਨਗਰ ਸਥਿਤ ਗਲੀ ਨੰਬਰ ਤਿੰਨ ਵਿਖੇ ਇੱਕ ਇਲੈਕਟਰੋਨਿਕ ਦੀ ਦੁਕਾਨ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਵਿੱਚੋਂ ਲੋਕਾਂ ਵੱਲੋਂ ਇੱਕ ਵਿਅਕਤੀ ਨੂੰ ਮੌਕੇ ਤੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਅੱਜ ਦਿਨੇ ਤਿੰਨ ਨਕਾਬਪੋਸ਼ ਮੋਟਰਸਾਈਕਲ ਤੇ ਆਏ ਤੇ ਦੀਪਨਗਰ ਸਥਿਤ ਇੱਕ ਇਲੈਕਟਰੋਨਿਕ ਦੀ ਦੁਕਾਨ ਦੇ ਲੁੱਟ ਲਈ ਚਲੇ ਗਏ। ਇਸ ਦੌਰਾਨ ਇੱਕ ਵਿਅਕਤੀ ਬਾਹਰ ਖੜ੍ਹਾ ਗਿਆ, ਜਦਕਿ ਦੋ ਵਿਅਕਤੀ ਦੁਕਾਨ ਦੇ ਅੰਦਰ ਚਲੇ ਗਏ, ਜਿਨ੍ਹਾਂ ਕੋਲ ਇੱਕ ਕੋਲ ਪਿਸਤੌਲ ਅਤੇ ਦੂਸਰੇ ਕੋਲ ਸੂਆ ਮੌਜੂਦ ਸੀ। ਇਸ ਦੌਰਾਨ ਉਹਨਾਂ ਵੱਲੋਂ ਦੁਕਾਨਦਾਰ ਦੇ ਹੱਥ ਖੜ੍ਹੇ ਕਰਵਾ ਲਏ ਅਤੇ ਉਹਨਾਂ ਪਾਸ ਪਿਆ ਕੈਸ਼ ਖੋਹ ਲਿਆ। ਜਦੋਂ ਕੁਝ ਦੇਰ ਬਾਅਦ ਉਹ ਪੈਸੇ ਲੈ ਕੇ ਜਾਣ ਲੱਗੇ ਤਾਂ ਦੁਕਾਨਦਾਰ ਵੱਲੋਂ ਇੱਕ ਹੋਰ ਵਿਅਕਤੀ ਦੀ ਮਦਦ ਨਾਲ ਇੱਕ ਵਿਅਕਤੀ ਨੂੰ ਦਬੋਚ ਲਿਆ, ਜਦਕਿ ਦੋ ਵਿਅਕਤੀ ਭੱਜਣ ਵਿੱਚ ਕਾਮਯਾਬ ਹੋ ਗਏ। ਇਸ ਦੌਰਾਨ ਲੁੱਟਣ ਲਈ ਆਏ ਵਿਅਕਤੀ ਵੱਲੋਂ ਦੁਕਾਨਦਾਰ ਤੇ ਸੂਆ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ। ਲੋਕਾਂ ਵੱਲੋਂ ਲੁਟੇਰੇ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਦਕਿ ਦੂਸਰਿਆਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਸੀ?
ਮੇਰਾ ਨਾਮ ਜੀ ਨਰੇਸ਼ ਕੁਮਾਰ ਉਹ ਵਿੱਕੀ ਹੈ ਜੀ। ਮੈਂ ਬਾਬਾ ਦੀਪ ਸਿੰਘ ਨਗਰ ਦਾ ਨਿਵਾਸੀ ਹਾਂ। ਗਲੀ ਨੰਬਰ ਤਿੰਨ ਦੇ ਵਿੱਚ ਮੇਰੀ ਦੁਕਾਨ ਹੈ ਗੋਇਲ ਇਲੈਕਟ੍ਰੋਨਿਕਸ ਜੀ। ਮੈਂ ਜੀ ਆਪਦੀ ਦੁਕਾਨ ਤੇ ਬੈਠਾ ਸੀਗਾ ਜੀ। ਮੇਰੇ ਕੋਲ ਜੀ ਦੋ ਮੁੰਡੇ ਆਏ ਤੇ ਦੋ ਮੁੰਡੇ ਆਏ ਜੀ ਤੇ ਮੈਂ ਕਿਹਾ ਕਿਤੇ ਕਸਟਮਰ? ਹਾਂਜੀ। ਮੈਂ ਕਿਹਾ, ਬਾਈ ਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਮੈਨੂੰ ਉਹਨਾਂ ਨੇ ਗਾਲ ਕੱਢੀ ਜੀ, ਕਹਿੰਦੇ ਪੈਸੇ ਕੱਢ। ਮੈਂ ਯਾਰ ਕੌਣ ਹੋ ਯਾਰ, ਕਿਉਂ ਚੌੜ ਕਰੀ ਜਾਂਦਾ? ਕਹਿੰਦੇ ਤੈਨੂੰ ਸੁਣਦਾ ਨਹੀਂਗਾ, ਗੱਲਾ ਖੋਲ। ਤੇ ਦੂਜੇ ਜਿਹੜੇ ਬੰਦੇ ਦੇ ਪਿਸਤੌਲ ਪਾਈ ਵੀ ਸੀ ਜੀ, ਨਾਲ ਦੇ ਨੇ ਪਿਸਤੌਲ ਕੱਢ ਕੇ ਜੀ ਮੇਰੇ ਛਾਤੀ ਤੇ ਲਾ ਲਈ। ਕਹਿੰਦਾ ਪੈਸੇ ਕੱਢ, ਗੱਲਾ ਖੋਲ। ਮੈਂ ਜੀ ਗੱਲਾ ਖੋਲਤਾ। ਮੈਂ ਜੀ ਆਹ ਦੇਖ ਲਓ ਗੱਲੇ 'ਚ, ਮੈਂ ਹੁਣ ਤਾਂ ਜੀ ਆਇਆ ਜੀ, ਹਜੇ ਕਿਹੜਾ ਕੋਈ ਆਈ ਹੈ ਜੀ ਜਾਂ ਪੈਸੇ ਇਕੱਠੇ ਕੀਤੇ। ਤੇ ਮੁੜ ਕੇ ਕਹਿੰਦਾ ਦੂਜਾ ਗੱਲਾ ਦੱਸ ਕਿੱਥੇ? ਮੈਂ ਦੂਜਾ ਗੱਲਾ ਦੇਖ ਲਓ, ਖੋਲ ਲਓ ਤੁਸੀਂ ਸਾਰੇ, ਫਰੋਲ ਲਓ। ਤੇ ਜੀ ਉਹ ਮੁੜ ਕੇ ਜੀ ਉਹ ਮੇਰੇ ਨਾਲ ਕਹਿੰਦੇ ਏਟੀਐਮ ਦੇ, ਮੇਰੇ ਏਟੀਐਮ ਚੱਕ ਲਏ ਜੀ ਉਹਨਾਂ ਨੇ। ਤੇ ਮੁੜ ਕੇ ਇਹਨਾਂ ਨੂੰ ਮੇਰਾ ਇਲੈਕਟ੍ਰੀਸ਼ੀਅਨ ਬੰਦਾ ਆ ਗਿਆ ਜੀ, ਮੇਰਾ ਫੋਨ ਖੋਲਿਆ ਜੀ ਉਹਨਾਂ ਨੇ। ਤੇ ਮੈਂ ਜੀ ਮੇਰਾ ਫੋਨ ਦੇ ਦਿਓ। ਇਹ ਮੇਰਾ ਜਦੋਂ ਇਲੈਕਟ੍ਰੀਸ਼ੀਅਨ ਆਇਆ ਜੀ, ਮੈਨੂੰ ਹੌਸਲਾ ਹੋ ਗਿਆ। ਉਹ ਅੰਦਰ ਜਦੋਂ ਵੜਿਆ ਜੀ ਤੇ ਉਹਨਾਂ ਨੇ ਦੇਖ ਲਿਆ ਇੱਕ ਬੰਦਾ ਹੋਰ ਆ ਗਿਆ, ਉਹ ਭੱਜਣ ਲੱਗੇ ਜੀ। ਜਿਹੜਾ ਪਿਸਤੌਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ। ਤੇ ਜੀ ਮੈਂ ਆਖਿਆ ਮੇਰਾ ਫੋਨ ਦੇ, ਫੋਨ ਦੇ। ਤੇ ਜਿਹੜਾ ਇਹ ਪਿਸਤੌਲ ਵਾਲਾ ਭੱਜ ਗਿਆ ਜੀ, ਮੈਨੂੰ ਮੈਂ ਜੀ ਇਹ ਤਾਂ ਭੱਜ ਗਿਆ। ਮੈਂ ਜਿਹੜਾ ਦੂਜਾ ਮੁੰਡਾ ਸੀ ਜੀ ਨਿਹੱਤਾ ਸੀਗਾ ਤੇ ਉਹਦੀ ਜੇਬ 'ਚ ਸੂਆ ਸੀਗਾ ਜੀ। ਮੈਂ ਉਹਨੂੰ ਫੜ ਕੇ ਸਿੱਟ ਲਿਆ ਜੀ, ਮੈਂ ਤੇ ਮੇਰੇ ਇਲੈਕਟ੍ਰੀਸ਼ੀਅਨ ਨੇ। ਤੇ ਉਹਨੇ ਸੂਆ ਕੱਢ ਕੇ ਜੀ ਮੇਰੇ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਜੀ। ਮੈਂ ਸਿਰ ਬਚਾ ਕਰ ਲਿਆ ਤੇ ਮੇਰੇ ਉਹਨੇ ਇੱਥੇ ਡੌਲੇ ਤੇ ਮਾਰਿਆ ਜੀ, ਮੋਢੇ ਤੇ। ਤੇ ਉਸ ਤੋਂ ਬਾਅਦ ਉਹ ਸੂਆ ਡਿੱਗ ਗਿਆ ਜੀ ਤੇ ਫਿਰ ਲੋਕਾਂ ਨੇ ਉਹਨਾਂ ਨੂੰ ਫੜ ਲਿਆ ਜੀ।
ਤੇ ਲੋਕਾਂ ਨੇ ਬਹੁਤ ਉਹਨੂੰ ਕੁੱਟਿਆ ਜੀ। ਇਹ ਤਿੰਨ ਜਾਣੇ ਸੀਗੇ ਜੀ ਮੋਟਰਸਾਈਕਲ ਤੇ ਜੀ।
ਅੱਛਾ, ਪਹਿਲਾਂ ਵੀ ਕਦੇ ਆਏ ਤੁਹਾਡੇ ਦੁਕਾਨ ਤੇ?
ਨਹੀਂ ਜੀ ਨਹੀਂ, ਪਹਿਲਾਂ ਨਹੀਂ ਆਏ।
ਪਹਿਲੀ ਵਾਰੀ ਆਏ?
ਹਾਂਜੀ, ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ।
ਹੂੰ।
ਇਹ ਜਿਹੜਾ ਬੰਦਾ ਫੜਿਆ ਸੀ, ਉਹ ਕਹਿੰਦਾ ਇਹ ਬਿੱਲਾ ਜੀ, ਕੋਈ ਬੰਗੀ ਨਾ ਕਹਿੰਦਾ ਦੂਜਾ।
ਅੱਛਾ।
ਇੱਕ ਮੋਟਰਸਾਈਕਲ ਵਾਲਾ ਪਤਾ ਨਹੀਂ ਕੌਣ, ਉਹ ਅਣਪਛਾਤਾ ਜੀ।
ਹਾਂ।
ਇਹਨਾਂ ਕੋਲ ਲਾਇਸੈਂਸੀ ਰਿਵਾਲਵਰ ਹੈ ਜੀ।
ਹੂੰ।
ਉਹ ਲਾਇਸੈਂਸੀ ਰਿਵਾਲਵਰ ਦੀ ਕਾਪੀ ਜੀ ਸਾਡੇ ਅਹ, ਇੱਥੇ ਪ- ਪਈ ਹੈ ਜੀ ਕਿਸੇ ਕੋਲ ਹੀ, ਤੇ ਉਹ ਪੁਲਿਸ ਨੂੰ ਦਿੱਤੀ ਹੈ ਜੀ ਅਸੀਂ।
ਹੂੰ।
ਨਾਲ ਪਿਸਤੌਲ ਹੈ ਜੀ, ਪਿਸਤੌਲ ਤਾਂ ਲੈ ਕੇ ਭੱਜ ਗਏ ਦੋ ਰੌਂਦ ਤੇ ਉਹਦੇ ਪਟਾ ਸੀਗਾ ਜੀ ਕਵਰ, ਉਹ ਪੁਲਿਸ ਨੂੰ ਅਸੀਂ ਦੇ ਚੁੱਕੇ ਜੀ।
ਹੂੰ। ਕੀ ਕੁਝ ਲੈ ਲੈ ਕੇ ਵੀ ਗਏ ਦੁਕਾਨ ਤੋਂ?
ਉਹਨਾਂ ਨੇ ਗੱਲੇ ਚੋਂ ਜਿਹੜੇ ਮੇਰੇ ਪੈਸੇ ਸੀਗੇ ਉਹ ਲੈ ਗਏ ਸਾਰੇ।
ਅੱਛਾ, ਅੰਦਾਜ਼ਾ ਕੁਝ ਕਿੰਨੇ ਕੁ ਗੱਲੇ 'ਚ ਪੈਸੇ ਕੱਢ ਕੇ ਲੈ ਹੋਰ ਇਸ ਤੋਂ ਇਲਾਵਾ ਹੋਰ ਕੋਈ ਤੁਹਾਡੇ ਪਤਾ ਸੱਟਾਂ?
ਨਹੀਂ, ਕੁਛ ਨਹੀਂ ਪਤਾ ਜੀ। ਹਾਂਜੀ, ਕਿੰਨੇ ਸੀ ਮੇਰੇ ਨਹੀਂ ਧਿਆਨ। ਨਹੀਂ, ਬਸ ਜੀ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਗੋਲੀ ਮਾਰ ਗੋਲੀ ਮਾਰਦੇ ਸੀਗੇ ਜੀ ਮੇਰੇ।
ਅੱਛਾ।
ਪਰ ਮੈਂ ਉਹਨੂੰ ਹੱਥ ਜੋੜੇ, ਮੈਂ ਕਿਹਾ ਮੇਰੇ ਨਿੱਕੇ ਨਿੱਕੇ ਬੱਚੇ ਆ, ਤੁਸੀਂ ਗੱਲੇ ਜਿਹੜੇ ਪੈਸੇ ਲੈ ਜਾਓ ਤੇ ਵਗ ਜਾਓ।
ਸਰ, ਕੀ ਘਟਨਾ ਵਾਪਰੀ ਹੈਗੀ ਆ ਅਜੀਤ ਨਾਲ?
ਮੈਨੂੰ ਜਦੋਂ ਪਤਾ ਲੱਗਿਆ, ਮੈਂ ਉੱਥੇ ਪਹੁੰਚਿਆ ਤਿੰਨ ਨੰਬਰ ਗਲੀ 'ਚ, ਤਾਂ ਉੱਥੇ ਸਾਡੇ ਮਤਲਬ ਵਿੱਕੀ ਰਾਮ ਜੀ ਆ, ਉਹਨਾਂ ਦੀ ਦੁਕਾਨ ਹੈ ਇਲੈਕਟ੍ਰੋਨਿਕਸ ਦੀ, ਪੱਕਾ ਨਾਮ ਨਰੇਸ਼ ਕੁਮਾਰ ਹੈ। ਪਤਾ ਇਹ ਲੱਗਿਆ ਵੀ ਤਿੰਨ ਜਣੇ ਆਏ ਸੀਗੇ, ਉਹਦੇ ਕੰਨ ਤੇ ਪਿਸਟਲ ਲਾ ਕੇ ਉਹਦੇ ਤੋਂ ਜੋ ਵੀ ਕਹਿੰਦੇ ਗੱਲੇ ਦੇ ਵਿੱਚ ਹੈ ਕੱਢਦੇ ਸਾਰਾ ਕੁਝ। ਤਾਂ ਉੱਥੇ ਇੰਨੇ ਦੌਰਾਨ ਜਦੋਂ ਕੁਝ ਮਾਰਿਆ ਵੀ ਉਹਨਾਂ ਨੇ, ਮਤਲਬ ਕਿ ਕੋਈ ਸੀ ਉਹਦੇ ਕੋਲ ਸੂਆ ਵਗੈਰਾ ਉਹਨਾਂ ਕੋਲ ਸ਼ਾਇਦ ਕੁਝ ਨਾਲ। ਤਾਂ ਉਦੋਂ ਬਾਅਦ 'ਚ ਫਿਰ ਜਦੋਂ ਜਾਣ ਲੱਗੇ ਤਾਂ ਇੰਨੇ ਕੋਈ ਬੰਦਾ ਹੋਰ ਆ ਗਿਆ ਇਲੈਕਟ੍ਰੀਸ਼ੀਅਨ, ਉਹਨੇ ਆ ਕੇ ਨਾਲ ਲੱਗ ਕੇ ਤੇ ਇੱਕ ਬੰਦਾ ਫੜ ਲਿਆ ਮੌਕੇ ਤੇ, ਦੋ ਭੱਜ ਗਏ।
ਹੂੰ। ਕਿੰਨੇ ਕੁ ਵਜੇ ਦੀ ਘਟਨਾ ਸਰ ਇਹ ਤੇ ਅਹ, ਕਿਸ ਤਰ੍ਹਾਂ ਦਾ ਮਾਹੌਲ?
ਲਗਭਗ ਕ੍ਰਿਸ਼ਨ ਜੀ ਦੱਸੋ ਕਿੰਨੇ ਵਜੇ ਘਟਨਾ ਹੈ?
ਸਾਢੇ ਗਿਆਰਾਂ, ਗਿਆਰਾਂ ਸਵਾ ਗਿਆਰਾਂ ਦੇ ਵਿੱਚ ਦੀ ਹੈ।
ਗਿਆਰਾਂ ਸਵਾ ਗਿਆਰਾਂ ਦਿਨ ਦੇ ਟਾਈਮ।
ਦਿਨ ਦਿਨ ਦੇ ਟਾਈਮ ਜੀ?
ਆ ਹੁਣੀ।
ਕੀ ਲੱਗਦਾ ਜਿਸ ਤਰ੍ਹਾਂ ਦਿਨ ਦਿਹਾੜੇ ਕਾਰੋਬਾਰੀਆਂ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਉਣਾ?
ਬਹੁਤ ਮਾੜੀ ਗੱਲ ਹੈ ਇਹ, ਇਦੋਂ ਮਾੜੀ ਗੱਲ ਨਹੀਂ ਹੋ ਸਕਦੀ।
ਹੂੰ।
ਇੱਕ ਦੁਕਾਨਦਾਰ ਦੀ ਕੋਈ ਸੇਫਟੀ ਨਹੀਂ, ਜਿਹੜੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੋਕਾਂ ਨੂੰ ਜਿਹੜੇ ਨਰੇਸ਼ ਕੁਮਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਇਹ ਜਿਹੜੇ ਇਸ ਤਰ੍ਹਾਂ ਦੇ ਮਾਹੌਲ ਬਣਿਆ ਹੈ, ਇਹਨੂੰ ਠੱਲ ਪਾਉਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਗਸ਼ਤ ਵਗੈਰਾ ਲਾਈ ਜਾਵੇ ਦੀਪ ਸਿੰਘ ਨਗਰ ਦੇ ਵਿੱਚ।
ਜੀ।
ਇੱਥੇ ਅੱਗੇ ਵੀ ਬਹੁਤ ਵਾਰੀ ਘਟਨਾ ਹੋਈਆਂ ਹੈ ਤੇ ਇਹਨੂੰ ਰੋਕਣ ਵਾਸਤੇ ਗਸ਼ਤ ਵਗੈਰਾ ਲਾਈ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਮੌਕੇ ਤੇ ਕ- ਕਿਸ ਤੇ ਸਵਾਰ ਹੋ ਕੇ ਆਏ ਸੀ, ਕੋਈ ਫੜਿਆ ਵੀ ਗਿਆ?
ਇਹਦੇ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਤੇ ਉਹਨਾਂ ਮਾਮਾ ਜੀ ਕ੍ਰਿਸ਼ਨ ਕੁਮਾਰ ਜੀ, ਇਹਨਾਂ ਨੂੰ ਜ਼ਿਆਦਾ ਜਾਣਕਾਰੀ ਹੋਊ, ਦੱਸੋ।
ਮੋਟਰਸਾਈਕਲ ਕਹਿੰਦੇ ਮੈਂ ਆਪਾਂ ਦੇਖੇ ਮੈਨੂੰ ਮੇਰਾ ਮੈਂ ਘਰੇ ਨਹੀਂ ਜਾਂਦਾ, ਮੈਨੂੰ ਪਤਾ ਨਹੀਂ, ਮੋਟਰਸਾਈਕਲ ਤੇ ਆਇਆ ਕਹਿੰਦੇ।
ਮੋਟਰਸਾਈਕਲ।
ਮੋਟਰਸਾਈਕਲ ਤੇ ਆਏ ਆ ਬਾਈ ਜੀ, ਤਿੰਨ ਜਣੇ ਸੀਗੇ, ਇੱਕ ਚਲਾ ਰਿਹਾ ਸੀਗਾ, ਇੱਕ ਇਹਦੇ ਨਾਲ ਸੀ।
ਅੱਛਾ।
ਇਹ ਬੰਦਾ ਫੜ ਲਿਆ, ਉਹ ਇਹਨੂੰ ਛੱਡ ਕੇ ਭੱਜ ਗਏ।
ਅੱਛਾ, ਇੱਕ ਮੋਟਰਸਾਈਕਲ ਤੇ ਤਿੰਨ ਜਣੇ ਆਏ।
ਤਿੰਨ ਜਣੇ ਆਏ ਸੀਗੇ ਬਾਈ ਜੀ, ਮੀਂਹ ਪੈਂਦਾ ਸੀ, ਗਿਆਰਾਂ ਸਵਾ ਗਿਆਰਾਂ ਵਜੇ ਤੋਂ ਬਾਅਦ 'ਚ ਦੀ ਗੱਲ ਹੈ, ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੋਇਆ ਜੀ।
ਨਹੀਂ, ਜਿਸ ਤਰ੍ਹਾਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਹੋਣਾ ਹੈ ਨਾ।
ਬਹੁਤ ਮਾੜੀ ਗੱਲ ਹੈ ਜੀ, ਪ੍ਰਸ਼ਾਸਨ ਨੂੰ ਚਾਹੀਦਾ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਬੰਦਾ ਅੱਜ ਆਪਦੇ ਜਵਾਕ ਪਾਲ ਰਿਹਾ, ਉਹ ਪਾਲ ਨਹੀਂ ਸਕਦਾ ਜੀ। ਇਹੋ ਜਿਹੇ ਹਾਲਾਤ ਹੋਏ ਪਏ ਨੇ ਜੀ।
ਕੋਈ ਅਧਿਕਾਰੀ ਮੌਕੇ ਤੇ ਪੁਲਿਸ ਦਾ ਆਇਆ ਹੋਵੇ?
ਨਹੀਂ, ਪੁਲਿਸ ਅਧਿਕਾਰੀ ਆ ਗਏ ਸੀਗੇ ਜੀ, ਉਹ ਫੜ ਕੇ ਲੈ ਗਏ। ਜਿਹੜਾ ਅਸੀਂ ਬੰਦਾ ਫੜਿਆ ਸੀਗਾ, ਉਹਨੂੰ ਲੈ ਚੁੱਕੇ ਨੇ ਜੀ, ਫੜ ਕੇ ਲੈ ਗਏ ਆਪਦੀ ਹਿਰਾਸਤ 'ਚ।
ਹਾਂ।
ਅਸੀਂ ਹੁਣ ਇਹ- ਇੱਧਰ ਡਾਕਟਰੀ ਕਾਰਵਾਈ ਕਰਵਾਉਣ ਆਏ ਹਾਂ ਜੀ। ਉਹਨਾਂ ਕੋਲੋਂ ਇੱਕ ਤਾਂ ਪਿਸਟਲ ਜਿਹੜਾ ਸੀਗਾ ਜੀ, ਉਹ ਤਾਂ ਮੁੰਡਾ ਲੈ ਕੇ ਭੱਜ ਗਿਆ। ਦੂਜਾ ਇਹਦੇ ਕੋਲੇ ਰੌਂਦਾ ਵਾਲਾ ਪਟਾ ਜੀ, ਲਾਇਸੈਂਸੀ ਅਸਲਾ ਇਹਨਾਂ ਕੋਲੇ। ਇਹ ਆਪਦਾ ਨਾਂ ਲਖਵੀਰ ਦੱਸਦਾ ਜੀ, ਲਾਇਸੈਂਸ ਤੇ ਵੀ ਲਖਵੀਰ ਨਾਂ ਲਿਖਿਆ ਹੋਇਆ ਜੀ। ਉਹ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਮੁਲਾਜ਼ਮਾਂ ਨੂੰ ਸਪੁਰਦ ਕਰਤਾ ਜੀ।